ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਬਾਕੀ ਦੋਸਤੋ, ਮੈਂ ਲੈਬ ਤੇ ਸੀਗਾ, ਇਸ ਟਾਈਮ ਖੜਾ ਹੋਇਆ ਮੈਂ ਟਾਂਡਾ ਰੋਡ, ਜੋ ਕਿ ਜੀ ਤਰੀਕ ਹੈਗੀ ਅੱਜ 30 ਤਰੀਕ, 7ਵਾਂ ਮਹੀਨਾ 2025। ਤੇ ਬਾਰਿਸ਼ ਦਾ ਮਾਹੌਲ ਆ ਅੱਜ, ਬਿਲਕੁਲ ਵੀ ਧੁੱਪ ਨਹੀਂ ਸੀਗੀ, ਥੋੜ੍ਹੀ ਥੋੜ੍ਹੀ ਹੁਮਸ ਸੀਗੀ। ਪਰ ਜਿਹੜੇ ਯਾਤਰੀ ਮਾਤਾ ਚਿੰਤਪੁਰਨੀ ਦਰਬਾਰ ਤੇ ਜਾ ਰਹੇ ਆ ਪੈਦਲ ਜਾਂ ਬਾਈਕਾਂ ਤੇ ਜਾਂ ਗੱਡੀਆਂ 'ਚ, ਉਹਨਾਂ ਵਾਸਤੇ ਮਤਲਬ ਜ਼ਿਆਦਾ ਗਰਮੀ ਵਾਲਾ ਮੌਸਮ ਨਹੀਂ ਸੀਗਾ ਅੱਜ, ਵਧੀਆ ਮੌਸਮ ਸੀਗਾ। ਤੇ ਆ ਦੇਖੋ, ਹਲਕੀ ਹਲਕੀ ਬਾਰਿਸ਼ ਵੀ ਪੈ ਰਹੀ ਆ, ਜਿਸ ਕਾਰਨ ਯਾਤਰਾ ਕਰਨ 'ਚ ਹੋਰ ਵੀ ਜ਼ਿਆਦਾ ਮਜ਼ਾ ਆ ਰਿਹਾ ਆ। ਤੇ ਬਾਕੀ ਲੰਗਰ ਦਾ ਮਾਹੌਲ ਤੁਸੀਂ ਦੇਖੋ ਸਾਡੇ ਨਾਲ, ਬਹੁਤ ਵਧੀਆ ਚੱਲ ਰਿਹਾ। ਹਾਂਜੀ, ਤੁਹਾਨੂੰ ਅਪਡੇਟ ਦਿੰਦੇ ਆ ਜੀ, ਹੁਸ਼ਿਆਰਪੁਰ ਦੇ ਜੋ ਰੋਡ ਹੈ ਖਰਾਬ ਹੋਏ ਪਏ ਆ। ਕੁਝ ਕੁ ਤਾਂ ਨਵੇਂ ਬਣ ਗਏ ਆ ਤੇ ਕੁਝ ਕੁ ਜਗ੍ਹਾ ਤੇ ਹੋਰ ਟੋਏ ਵੱਡੇ ਵੱਡੇ ਪੈ ਚੁੱਕੇ ਆ। ਤੁਹਾਨੂੰ ਦਿਖਾਉਂਦੇ ਆ ਉਸ ਰੋਡ ਬਾਰੇ, ਕਿੰਨਾ ਜਾਮ ਲੱਗਦਾ ਹਰ ਰੋਜ਼, ਉਹ ਵੀ ਤੁਹਾਨੂੰ ਦਿਖਾਉਂਦੇ ਆ। ਚਲੋ ਦੋਸਤੋ, ਦੇਖੋ, ਤੇ ਆ ਜੀ ਟਾਂਡਾ ਰੋਡ ਜਾਂਦਾ ਘੋੜੇ ਵਾਲੇ ਬਾਈਪਾਸ ਤੋਂ, ਘੋੜੇ ਵਾਲਾ ਚੌਂਕ ਹੈ ਤੇ ਯਾਰ ਪਿੱਛੇ ਮੇਰੇ ਜਾਂਦਾ ਜੀ ਬਾਈਪਾਸ, ਇੱਧਰ ਅੱਗੇ ਪੈਂਦਾ ਹੈ ਘੋੜੇ ਵਾਲਾ ਚੌਂਕ, ਪਿੱਛੇ ਪੈਂਦਾ ਟਾਂਡਾ ਰੋਡ। ਉਹਦੇ ਤੁਹਾਨੂੰ ਦਿਖਾਉਂਦੇ ਆ ਭੰਗੀ ਪੁਲ ਪੈਂਦਾ ਆ ਤੇ ਕਿੰਨਾ ਜ਼ਿਆਦਾ ਜਾਮ ਲੱਗ ਜਾਂਦਾ ਟੋਇਆਂ ਕਰਕੇ। ਤੇ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਚਲੋ ਦਿਖਾਉਂਦੇ ਤੁਹਾਨੂੰ ਕੀ ਹੋ ਰਿਹਾ ਆ ਉਸ ਰੋਡ ਤੇ। ਹਾਂਜੀ ਦੋਸਤੋ, ਪਹਿਲਾਂ ਤੁਹਾਨੂੰ ਦਿਖਾਉਂਦੇ ਆ ਮਾਤਾ ਚਿੰਤਪੁਰਨੀ ਮੇਲਿਆਂ ਵਿੱਚ ਜੋ ਲੰਗਰ ਸੇਵਾ ਹੋ ਰਹੀ ਆ, ਉਹ ਦਿਖਾਉਂਦੇ ਆ। ਫਿਰ ਆਪਾਂ ਲੈ ਕੇ ਚੱਲਦੇ ਤੁਹਾਨੂੰ ਮੇਨ ਮੁੱਦੇ ਤੇ। ਸਾਹਮਣੇ ਆ ਜੀ ਘੰਟਾ ਘਰ ਵਾਲੀ ਲੇਬਰ ਸ਼ੈੱਡ ਤੇ ਇੱਧਰ ਲੱਗਾ ਜੀ ਕਚੋਰੀਆਂ ਦਾ। ਤੋਂ ਲੈਫਟ ਸਾਈਡ ਜਾਂਦਾ ਜੀ ਮਾਤਾ ਚਿੰਤਪੁਰਨੀ ਵਾਲੀ ਸਾਈਡ ਰਸਤਾ ਤੇ ਅਸੀਂ ਜਾਣਾ ਹੁਸ਼ਿਆਰਪੁਰ ਦੇ ਵੱਲ। ਲਓ ਜੀ, ਦੇਖੋ ਸੰਗਤਾਂ ਜਾ ਰਹੀਆਂ ਝੰਡੀਆਂ ਲਗਾ ਕੇ। ਵੈਰੀ ਗੁੱਡ, ਸਹੀ ਹੈ ਜੀ। ਚਲੋ ਆਹ ਥੋੜਾ ਜਿਹਾ ਕੰਮ ਵਧੀਆ ਕਰਤਾ ਲੁੱਕ ਪਾ ਕੇ। ਇਹਦਾ ਰੋਡ ਬਹੁਤ ਖਰਾਬ ਸੀਗਾ ਇੱਥੇ, ਚੈੱਕ ਕਰ ਸਕਦੇ ਹੋ। ਪਰਲੀ ਸਾਈਡ ਵੀ ਥੋੜਾ ਲੁੱਕ ਪਾ ਕੇ ਨਾ ਰਸਤਾ ਵਧੀਆ ਕਰ ਦਿੱਤਾ ਆ। ਪਿਛਲੀ ਵੀਡੀਓ 'ਚ ਆਪਾਂ ਦਿਖਾਇਆ ਸੀਗਾ, ਪਿਛਲੀ ਨਹੀਂ ਆ, ਤਿੰਨ ਚਾਰ ਵੀਡੀਓ ਪਹਿਲਾਂ ਪਾਈਆਂ ਸੀ, ਉਸ ਤੋਂ ਪਹਿਲਾਂ ਦਿਖਾਇਆ ਸੀ ਅਸੀਂ ਕਿੰਨਾ ਰੋਡ ਖਰਾਬ ਸੀਗਾ, ਈ ਰਿਕਸ਼ਾ ਪਲਟਣ ਲੱਗਾ ਸੀਗਾ ਇੱਥੇ। ਤੇ ਬਾਕੀ ਇਸ ਸਾਈਡ ਤੋਂ ਲੰਗਰ ਸੇਵਾ ਸਟਾਰਟ ਹੋ ਜਾਂਦੀ ਆ। ਇਹ ਹੈਗਾ ਜੀ ਹੁਸ਼ਿਆਰਪੁਰ ਦੇ ਬਾਹਰੋਂ ਬਾਹਰ ਹੀ ਬਾਈਪਾਸ ਆਉਂਦਾ ਆ, ਉਸ ਸਾਈਡ ਦੀ ਰਸਤਾ ਸਾਹਮਣੇ ਦੇਖ ਸਕਦੇ ਹੋ। ਚਾਹ ਔਰ ਬ੍ਰੈਡ ਪਕੌੜੇ ਲੱਗੇ ਹੋਏ ਆ।
ਜੈ ਮਾਤਾ ਦੀ। ਹਾਂਜੀ, ਦੇਖੋ ਜੀ, ਲੱਗਾ ਹੋਇਆ ਨਲੋਈਆਂ ਚੌਂਕ ਵਾਲੇ ਰੋਡ ਤੇ ਜਾਮ। ਇਹ ਪੂਰੇ ਟਾਂਡਾ ਚੌਂਕ ਤੋਂ ਉਰਲੀ ਸਾਈਡ ਜਿਹੜਾ ਪੁਲ ਆ, ਉੱਥੇ ਖੱਡੇ ਹੋਣ ਕਰਕੇ ਦੇਖੋ ਜੀ ਗੱਡੀਆਂ ਜਾ ਰਹੀਆਂ, ਬੱਸਾਂ ਹੌਲੀ ਹੌਲੀ। ਸਾਹਮਣੇ ਚੈੱਕ ਕਰੋ ਜੀ, ਬੱਸ ਬਿਲਕੁਲ ਹੌਲੀ ਹੌਲੀ ਜਾ ਰਹੀ ਆ ਤੇ ਉੱਥੇ ਹੈਗੇ ਜੀ ਖੱਡੇ, ਇਸ ਕਰਕੇ ਜਾਮ ਦਾ ਮਾਹੌਲ ਪੈਦਾ ਹੋ ਰਿਹਾ ਆ। ਨਲੋਈਆਂ ਚੌਂਕ ਲਾਗੇ ਤਾਂ ਮਤਲਬ ਸੜਕ ਵਧੀਆ ਬਣਾ ਦਿੱਤੀ ਆ। ਦੇਖੋ ਜੀ, ਪਿੱਛੇ ਤੱਕ ਲੱਗਾ ਹੋਇਆ ਜਾਮ। ਤੇ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇੱਥੇ ਵੀ ਥੋੜਾ ਰੋਡ ਨੂੰ ਰਿਕਵਰ ਕਰਾਇਆ ਜਾਵੇ, ਰਿਪੇਅਰ ਕਰਾਇਆ ਜਾਵੇ, ਤਾਂ ਕਿ ਜਾਮ ਦਾ ਮਾਹੌਲ ਨਾ ਪੈਦਾ ਹੋਵੇ। ਜਾਮ ਨਾਲ ਆਉਣ ਜਾਣ ਵਾਲੇ ਸੰਗਤਾਂ ਨੂੰ ਜਾਂ ਯਾਤਰੀਆਂ ਨੂੰ ਬਹੁਤ ਦਿੱਕਤ ਆ ਰਹੀ ਹੈ ਜੀ। ਸਾਹਮਣੇ ਚੈੱਕ ਕਰ ਸਕਦੇ ਹੋ, ਬੱਸਾਂ ਦੇਖੋ ਹੌਲੀ ਹੌਲੀ ਜਾ ਰਹੀਆਂ ਬਿਲਕੁਲ। ਉਸ ਸਾਈਡ ਤੋਂ ਵੀ ਇਹਦਾ ਰਸਤਾ ਬੰਦ ਹੋ ਰਿਹਾ, ਲਾਂਘਾ ਬੰਦ ਹੋ ਰਿਹਾ ਆ। ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਹ ਦੇਖੋ ਜੀ, ਐਂਬੂਲੈਂਸ ਵੀ ਭੀੜ ਦੇ ਵਿੱਚ ਫਸੀ ਹੋਈ ਆ। ਹੁਣ ਕੋਈ ਐਮਰਜੈਂਸੀ ਹੋਵੇ ਤਾਂ ਬੰਦਾ ਕਿੱਧਰ ਹੀ ਜਾਵੇ, ਤੁਸੀਂ ਆਪ ਦੇਖ ਸਕਦੇ ਹੋ। ਇਹੋ ਜਿਹਾ ਹੈਗਾ ਹੁਸ਼ਿਆਰਪੁਰ ਦਾ ਭੰਗੀ ਚੌਕ, ਜੋ ਕਿ ਟਾਂਡਾ ਰੋਡ ਦੇ ਨੇੜੇ ਪੁਲ ਜਾਂ ਪੈਂਦਾ ਆ। ਇੱਦਾਂ ਜਾਮ ਲੱਗਦਾ ਜੀ। ਤੁਹਾਨੂੰ ਖੱਡੇ ਵੀ ਦਿਖਾਉਂਦੇ ਆ ਵੀਡੀਓ ਦੇ ਵਿੱਚ, ਕਿੱਡੇ ਕਿੱਡੇ ਖੱਡੇ ਆ, ਕਿੱਦਾਂ ਹੋ ਰਹੀ ਆ। ਲਓ ਜੀ, ਦੇਖੋ। ਆਹ ਦੇਖੋ ਜੀ, ਆਹ ਖੱਡਾ, ਉਹ ਦੇਖੋ ਜੀ। ਦੇਖੋ ਜੀ, ਇੱਦਾਂ ਲੱਗ ਰਿਹਾ ਜਾਮ, ਹੌਲੀ ਹੌਲੀ ਬਿਲਕੁਲ ਨਿਕਲ ਰਹੀਆਂ ਜੀ ਗੱਡੀਆਂ। ਲਓ ਜੀ, ਪਿਛਲੀ ਗੱਡੀ ਦੇਖੋ। ਇੱਧਰ ਵੀ ਜਾਮ ਇੱਦਾਂ ਲੱਗ ਰਿਹਾ। ਇੱਧਰ ਆ ਜੀ ਹੁਸ਼ਿਆਰਪੁਰ ਦਾ ਭੰਗੀ ਚੌਕ ਤੇ ਆਹ ਨੇੜੇ ਪੈਂਦਾ ਜੀ ਟਾਂਡਾ ਬਾਈਪਾਸ ਦੇ ਨੇੜੇ ਰਸਤਾ, ਭੰਗੀ ਪੁਲ ਪੈਂਦਾ ਜੀ। ਦੇਖੋ ਜੀ ਇੱਥੇ ਤੇ ਆਹ ਖੱਡਿਆਂ ਕਰਕੇ ਲੱਗ ਰਿਹਾ ਜੀ ਇੱਦਾਂ ਜਾਮ। ਇੱਥੋਂ ਗੱਡੀਆਂ ਜਾਂਦੀਆਂ ਬਿਲਕੁਲ ਹੌਲੀ, ਚੈੱਕ ਕਰ ਸਕਦੇ ਹੋ ਜੀ। ਇਸ ਕਰਕੇ ਲੱਗਦੇ ਜੀ ਬਹੁਤ ਵੱਡੇ ਜਾਮ। ਦੇਖੋ, ਪਿੱਛੇ ਸਾਰਾ ਜਾਮ ਹੀ ਆ ਜੀ। ਉਹ ਬੱਸਾਂ ਆ, ਪਿੱਛੇ ਤੱਕ ਜਾਮ ਹੀ ਆ, ਜਾਮ ਆ ਜੀ। ਆਹ ਦੇਖੋ, ਹੁਣ ਟਰੈਕਟਰ ਜਾ ਰਿਹਾ ਆ। ਹੁਣ ਟਰੈਕਟਰ ਜਾਂ ਟਰਾਲੇ ਵਾਲੇ ਤਾਂ ਹੌਲੀ ਜਾਣਗੇ ਜੀ ਇੱਥੋਂ। ਆਹ ਦੇਖੋ, ਇੱਦਾਂ ਦੇ ਖੱਡਿਆਂ ਵਿੱਚੋਂ ਪਿੱਛੇ ਤੱਕ ਦੇਖੋ ਜੀ, ਇੱਦਾਂ ਦੇ ਖੱਡਿਆਂ ਕਰਕੇ ਲੱਗ ਰਿਹਾ ਜੀ ਇੱਥੇ ਜਾਮ।
ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਜੀ, ਜਿੱਦਾਂ ਨਲੋਈਆਂ ਚੌਂਕ ਵਾਲਾ ਰਸਤਾ ਲੁੱਕ ਪਵਾਈ ਆ, ਬਜਰੀ ਪਵਾਈ ਆ, ਉੱਦਾਂ ਹੀ ਇੱਥੇ ਪਵਾਇਆ ਜਾਵੇ ਤਾਂ ਕਿ ਆਉਣ ਜਾਣ ਵਾਲੀਆਂ ਸੰਗਤਾਂ ਟਾਈਮ ਸਿਰ ਤੇ ਬਿਨਾਂ ਕਿਸੇ ਖੇਚਲ ਤੋਂ ਆਪਣੇ ਆਪਣੇ ਜਾਣ ਘਰੇ। ਦੇਖੋ ਜੀ, ਜਾਮ ਵਿੱਚ ਕਾਫੀ ਫਸਣਾ ਪੈਂਦਾ ਲੋਕਾਂ ਨੂੰ ਇੱਥੇ। ਕੱਲ੍ਹ ਹੀ ਬਹੁਤ ਵੱਡਾ ਜਾਮ ਲੱਗਾ ਸੀ, ਪਿੱਛੇ ਵੀਡੀਓ ਪਾ ਕੇ ਟਾਈਮ ਕੱਲ੍ਹ ਦੀ ਵੀਡੀਓ 'ਚ। ਹਾਂਜੀ ਦੋਸਤੋ, ਬਾਕੀ ਤੁਹਾਨੂੰ ਹੁਸ਼ਿਆਰਪੁਰ ਦੇ ਜੋ ਵੀ ਹਾਲਾਤ ਹੈਗੇ ਆ ਦੱਸ ਦਿੱਤਾ ਆ। ਕੁਝ ਕੁ ਮਤਲਬ ਖੱਡੇ ਭਰੇ ਆ ਮੇਨ ਬਾਈਪਾਸ ਤੋਂ ਜਿਹੜਾ ਰਸਤਾ ਜਾਂਦਾ ਮਾਤਾ ਚਿੰਤਪੁਰਨੀ ਨੂੰ, ਤੇ ਕੁਝ ਖੱਡੇ ਹੋਰ ਜ਼ਿਆਦਾ ਡੂੰਘੇ ਹੋ ਗਏ ਆ ਤੇ ਵੱਡੇ ਜਾਮ ਲੱਗ ਰਹੇ ਆ, ਉਹ ਵੀ ਤੁਹਾਨੂੰ ਦਿਖਾਤੇ ਆ। ਤੇ ਲੰਗਰਾਂ ਦੀ ਅਪਡੇਟ ਵੀ ਤੁਹਾਨੂੰ ਦੇ ਦਿੱਤੀ, ਹੁਸ਼ਿਆਰਪੁਰ ਵਿੱਚ ਵਧੀਆ ਵਧੀਆ ਲੰਗਰ ਲੱਗ ਚੁੱਕੇ ਆ ਨਾ। ਬਾਕੀ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਇਹ ਬੇਨਤੀ ਆ, ਫਟਾਫਟ ਜੋ ਵੀ ਖੱਡੇ ਹੈਗੇ ਪੂਰੇ ਕਰੋ, ਕਿਉਂਕਿ ਜਾਮ ਮਾਤਾ ਰਾਣੀ ਦੇ ਮੇਲੇ ਤੇ ਬਹੁਤ ਜ਼ਿਆਦਾ ਲੱਗ ਰਿਹਾ ਆ ਤੇ ਔਖਾ ਹੋ ਜਾਂਦਾ ਆ। ਜਿੱਦਾਂ ਕੱਲ੍ਹ ਬਹੁਤ ਵੱਡਾ ਜਾਮ ਲੱਗਾ ਸੀਗਾ, ਦੇਖ ਸਕਦੇ ਲਗਾਤਾਰ 10 ਵਜੇ ਤੋਂ ਲੱਗ ਕੇ, 10:30 ਵਜੇ ਤੋਂ ਲੱਗ ਕੇ 6 ਵਜੇ ਤੱਕ ਜਾਮ ਰਿਹਾ ਕੱਲ੍ਹ ਇੰਨੇ ਕੁ ਰੋਡ 'ਤੇ ਹੀ। ਰਾਮਗੜ੍ਹੀਆ ਚੌਂਕ ਤੋਂ ਮਤਲਬ ਟਾਂਡਾ ਰੋਡ ਤੱਕ ਇੰਨਾ ਜ਼ਿਆਦਾ ਜਾਮ ਲੱਗਾ ਰਿਹਾ ਬਾਈਪਾਸ ਤੱਕ। ਤੇ ਤੁਸੀਂ ਬਸ ਇਹੀ ਹੁਸ਼ਿਆਰਪੁਰ ਪ੍ਰਸ਼ਾਸਨ ਅੱਗੇ ਬੇਨਤੀ, ਜਲਦੀ ਜਲਦੀ ਰੋਡ ਨੂੰ ਰਿਪੇਅਰ ਕਰਿਆ ਜਾਵੇ। ਜਿੱਦਾਂ ਨਲੋਈਆਂ ਚੌਂਕ ਰਿਪੇਅਰ ਕੀਤਾ ਆ, ਉੱਦਾਂ ਇੱਥੇ ਵੀ ਰਿਪੇਅਰ ਕੀਤਾ ਜਾਵੇ, ਤਾਂ ਕਿ ਹਨੇਰੇ ਸਨੇਰੇ ਜਿਹੜੀ ਸੰਗਤ ਆਉਂਦੀ ਆ ਜਾਂ ਕੋਈ ਵੀ ਯਾਤਰੀ ਆਉਂਦੇ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ, ਟੋਏ ਟਿੱਬਿਆਂ ਤੋਂ ਬਿਲਕੁਲ ਸਹੀ ਤਰੀਕੇ ਨਾਲ ਲੰਘਣ। ਤੇ ਬਾਕੀ ਸਾਰਿਆਂ ਨੂੰ ਰਿਕੁਐਸਟ ਆ ਕਿ ਰੋਡ ਤੋਂ ਹੌਲੀ ਆਓ, ਹੌਲੀ ਜਾਓ, ਤਾਂ ਕਿ ਇੱਦਾਂ ਦੀਆਂ ਛੋਟੇ ਮੋਟੇ ਦੁਰਘਟਨਾਵਾਂ ਤੋਂ ਬਚਾਅ ਹੋ ਸਕੇ। ਤੇ ਬਾਕੀ ਦੋਸਤੋ, ਚਲੋ ਮਿਲਦੇ ਹਾਂ ਅਗਲੇ ਬਲੌਗ 'ਚ ਤੁਹਾਨੂੰ। ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਨਵੇਂ ਹੈਗੇ ਤਾਂ ਚੈਨਲ ਵੀ ਸਬਸਕ੍ਰਾਈਬ ਕਰ ਲਓ ਦੋਸਤੋ।